ਅਕਾਲੀ ਬੀਜੇਪੀ ਨਾਲ ਯਾਰੀ ਹੈ। ਸਾਡੇ ਸਿੰਗਰ ਸਾਡੇ ਨਾਲ ਅੱਜ ਸਾਡਾ ਮਨੋਰੰਜਨ ਕਰਨਗੇ, ਜਿਹੜਾ ਕਿ ਆਪਾਂ ਨੂੰ ਉਹ ਕਰਨ ਦੀ ਲੋੜ ਨਹੀਂ। ਲੈ ਵੀ ਛੇ ਵੱਜ ਕੇ ਚੌਵੀ ਮਿੰਟ ਤੇ ਆ ਗਈ ਟ੍ਰੇਨ ਇਹ। ਕੀ ਹਾਲ ਚਾਲ ਦੋਸਤੋ? ਠੀਕ ਠਾਕ ਜੇ ਸਾਰੇ? ਐਂ ਕਹਿੰਦਾ ਹਾਂ,
ਅਸੀਂ ਵੀ ਤਾਂ ਫਿਰ ਟ੍ਰਿਪ ਤੇ ਚੱਲੇ ਹੀ ਹਾਂ।
ਆਪਾਂ ਤਾਂ ਟ੍ਰੇਨ ਹੀ ਲੰਘ ਗਈ ਗਾਂ ਆ, ਲੰਘ ਗਈ ਸਾਡੀ ਟ੍ਰੇਨ।
ਉਹ ਖੜ ਜੋ, ਖੜ ਜੋ, ਡਰਾਈਵਰ ਨਾਲ ਗੱਲ ਹੋਈ ਆ, ਰੁਕੂਗੀ।
ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਬਹੁਤ ਰਸ਼ ਹੈ ਬਾਈ, ਬਹੁਤ ਜ਼ਿਆਦਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਜਿਹੜਾ ਆਪਣਾ ਸਫ਼ਰ ਹੋਣ ਵਾਲਾ, ਉਹ ਸਫ਼ਰ ਹੋਣ ਵਾਲਾ ਬਠਿੰਡੇ ਤੋਂ ਰਿਸ਼ੀਕੇਸ਼ ਦਾ। ਤੇ ਮੈਂ ਤੁਹਾਨੂੰ ਦੱਸ ਦੇਵਾਂ ਜੀ, ਅੱਜ ਆਪਾਂ ਚੱਲੇ ਆਂਗੇ ਸ਼੍ਰੀ ਹੇਮਕੁੰਟ ਦੀ ਹੇਮਕੁੰਟ ਸਾਹਿਬ ਦੀ ਯਾਤਰਾ ਤੇ। ਤੇ ਕਾਫੀ ਦਿਨ ਲੱਗ ਜਾਂਦੇ ਆ ਨਾ। ਤੇ ਪਹਿਲਾਂ ਸਾਡਾ ਜਿਹੜਾ ਸਟੇ ਆ, ਜਿਵੇਂ ਕਹਿ ਲਈਏ ਵੀ ਪਹਿਲਾਂ ਜਾਣਾ ਸੀ ਰਿਸ਼ੀਕੇਸ਼, ਉੱਥੇ ਰੁਕਾਂਗੇ, ਅਗਲੇ ਦਿਨ ਫਿਰ ਪਹੁੰਚਾਂਗੇ ਗੋਬਿੰਦ ਘਾਟ ਤੱਕ, ਗੋਬਿੰਦ ਧਾਮ, ਗੋਬਿੰਦ ਘਾਟ ਹੈ ਨਾ, ਫਿਰ ਹੇਮਕੁੰਟ ਸਾਹਿਬ ਪਹੁੰਚ ਜਾਂਗੇ। ਤੇ ਬਠਿੰਡੇ ਆ ਗਏ ਸੀ ਨਾ, ਬਠਿੰਡੇ ਤੋਂ ਜਿਹੜੀ ਟ੍ਰੇਨ ਜਾਂਦੀ ਸਿੱਧੀ ਸਵੇਰੇ ਸਾਢੇ ਛੇ ਵਜੇ ਆਪਦੇ ਟਾਈਮ ਤੇ ਪਹੁੰਚ ਗਈ ਆ, ਮਤਲਬ ਛੇ ਵੱਜ ਕੇ ਵੀਹ ਮਿੰਟ ਤੇ ਇੱਥੇ ਆ ਜਾਂਦੀ ਆ। ਤੇ ਹੁਣ ਜਾਣਾ ਇਹਨੇ ਸਾਢੇ ਕੁ ਛੇ ਵਜੇ ਤੁਰਨਾ, ਮਤਲਬ ਥੋੜ੍ਹਾ ਜਿਹਾ ਲੇਟ ਆ। ਤੇ ਬਾਕੀ ਬਲੌਗ 'ਚ ਬਣੇ ਰਹੋ ਤੇ ਸਾਰੇ ਤੁਹਾਨੂੰ ਦੱਸਾਂਗੇ ਨਾ ਰਹਿਣ ਸਹਿਣ ਕਿੰਨਾ ਖਰਚਾ ਆ ਜਾਂਦਾ, ਕਿਵੇਂ ਜਾ ਸਕਦੇ ਹੋ। ਜੇ ਕਈ ਵਾਰੀ ਆਪਣਾ ਉੱਪਰ ਨਹੀਂ ਜਾਇਆ ਜਾਣਾ, ਹੈਲੀਕਾਪਟਰ ਵਗੈਰਾ ਜਾਂ ਕੁਛ ਵੀ ਆ ਲੈਣਾ ਤੁਸੀਂ, ਉਹ 'ਤੇ ਕਿੰਨਾ ਖਰਚਾ ਆਉਂਦਾ ਨਾ। ਅੱਜ ਤਾਂ ਨਾ ਕਮਾਲ ਹੀ ਹੋ ਗਈ, ਮੈਂ ਤੇ ਲਖਵਿੰਦਰ ਤਾਂ ਜਾਈ ਜਾਂਦੇ ਸੀ, ਉਧਰ ਆਪਣੇ ਯਾਰ ਬੇਲੀ ਆ ਮਿਲ ਗਏ ਤੇ ਲੈ ਸਾਡੇ ਪਿੰਡੋਂ ਵੀ ਆ ਗਏ। ਇਹ ਵੀ ਆਪਾਂ ਕਹਿ ਲਈਏ ਵੀ ਜਥਾ ਚੱਲਿਆ ਗਾ ਹਰਿਦੁਆਰ ਨੂੰ। ਲਓ ਜੀ, ਬਰਨਾਲੇ ਪਹੁੰਚ ਗਏ। ਨਾਮ ਕੀ ਹੈ ਤੇਰਾ? ਕੀ ਨਾਮ
ਦੱਸ ਦੇ ਨਾਮ ਤੇਰਾ, ਨਾਮ ਦੱਸ ਆਪਣਾ।
ਹੈ? ਹੈ ਕਿੱਥੇ ਜਾ ਰਹੇ ਆ ਫਿਰ?
ਨਾਨੂ ਕੇ।
ਦੇਖੇ ਕਿੰਨੀ ਪਿਆਰੀ ਬੱਚੀ ਹੈ ਨਾ।
ਗੁੱਸਾ ਕਰਦੇ, ਗੁੱਸਾ ਕਰਦੇ।
ਤੂੰ ਕਿਉਂ ਜਵਾਕ ਨਹੀਂ ਡਰਾਈ ਜਾਂਦਾ ਵੇ?
ਇੱਧਰ ਆ, ਇੱਧਰ ਆ, ਇੱਧਰ ਮੇਰੇ ਕੋਲ, ਇੱਧਰ ਮੇਰੇ ਪਾਸ ਆ, ਮੇਰੇ ਕੋਲ। ਗੁੱਸਾ ਕਰਦੇ, ਗੁੱਸਾ ਕਰਦੇ।
ਡਰ ਜਾ, ਡਰ ਜਾ। ਯਾਰ
ਗੁੱਸਾ ਕਰ ਦੇਣਾ ਨੂੰ।
ਮਨ ਲਾ ਢੇਰ ਜਾ ਪੱਥਰ ਤਰ੍ਹਾਂ ਦਵੇਂ ਆਉ, ਤੇਰੇ ਬਗੈਰ ਜ਼ਿੰਦਗੀ ਕੀ ਕਰਾਂ ਗਵੇਂ ਵੇ ਪੀੜ ਤੇਰੇ।
ਲੈ ਬਾਈ, ਇਹ ਤਾਂ ਮੱਕੀ ਵੱਢੀ ਜਾਂਦੇ ਆ। ਬਾਈ ਸਲੀਪਰ ਨਾ ਕਰਾਇਓ ਭੁੱਲ ਕੇ ਵੀ, ਜਰਨਲ ਨਾਲੋਂ ਭੈੜਾ ਹਾਲ ਆ ਇੱਥੇ। ਹੇਠ ਉੱਤੇ ਜਿਹੜੇ ਬੈਠੇ ਇੱਧਰ ਦੇਖੋ ਸੀਟਾਂ ਸਾਰੀਆਂ ਤੇ। ਇੱਕ ਵੱਜ ਕੇ ਤੇਤੀ ਮਿੰਟ ਤੇ ਸਾਡੀ ਟ੍ਰੇਨ ਪਹੁੰਚੀ ਆ ਹਜੇ ਸਹਾਰਨਪੁਰ ਯੂਪੀ ਚ। ਫੇਰ ਫੇਰ ਜਾ ਕੇ ਇੱਧਰ ਯੂਕੇ ਉੱਤਰਾਖੰਡ ਚ ਆ ਜਾਣੀ ਆ। ਤੇ ਖਾਣ ਪੀਣ ਨੂੰ ਕਹਿੰਦੇ ਲੈ ਆਈਏ ਕੁਛ।
ਫਿਰ ਹੋਰ ਖਾਵਾਂਗੇ।
ਅੱਜ ਪਹਿਲੀ ਵਾਰ ਹਨਾ, ਕਹਿੰਦਾ ਆਹ ਮੈਂਗੋ ਲੈ ਕੇ ਆ ਫੜ ਕੇ, ਕਹਿੰਦਾ ਇਹ ਪੀਣੇ ਲਖਵਿੰਦਰ।
ਹਮਾਰੇ ਕਿਆ ਹਮਾਰੇ
ਕਿਉਂ, ਕਿਵੇਂ ਲੱਗਿਆ ਟ੍ਰੇਨ ਦਾ ਸਫ਼ਰ?
ਸਭ ਠੀਕ ਹੈ।
ਹੂੰ
ਤੇ ਹੁਣ ਤਾਂ ਗਰਮੀ ਘੱਟ ਹੈ, ਆਪਣੇ ਉੱਥੇ ਬਾਹਲੀ ਸ਼ੁਰੂ ਹੋਈ ਸੀ, ਇੱਥੇ ਤਾਂ ਘੱਟ ਹੈ।
ਕਾ ਕਾ ਫਰਕ ਫਰਕ ਪੈ ਗਿਆ ਹਨਾ।
ਜਾਂ ਤਾਂ ਵੈਸੇ ਟੈਂਪਰੇਚਰ ਦੇ ਫਰਕ ਪੈ ਗਿਆ ਮੀਂਹ ਮੂੰਹ ਕਰਕੇ।
ਹੂੰ ਹੂੰ ਕੱਪੜੇ ਕਿੰਨੇ ਚੱਕ ਕੇ ਲੈ ਗਏ ਨਾਲ?
ਆਹ ਵੇਖ ਲਓ, ਗੱਟਾ ਪਿਆ,
ਵੈਸੇ ਮੈਂ ਤੁਹਾਨੂੰ ਦੱਸਦਾ ਯਾਰ ਹਨਾ, ਜਿਹੜੇ ਵੇਖ ਰਹੇ ਆ ਨਾ, ਯੂਰੀਆ ਵਾਲਾ ਤਾਂ ਠੀਕ ਆ।
ਯੂਰੀਆ ਵਾਲਾ ਗੱਟਾ ਭਰ ਜੂਗਾ।
ਕਈ ਵਾਰੀ ਐਂ ਹੁੰਦਾ ਨਾ, ਜਿਵੇਂ ਆਪਾਂ ਬਾਹਲੇ ਚੱਕ ਲੈਨੇ, ਬਾਹਲੀ ਠੰਡ ਹੋਊਗੀ ਤਾਂ ਇੱਕ ਅੱਧਾ ਕੋਟ ਚੱਕ ਲਿਓ, ਬਾਕੀ ਤਾਂ ਬਈ ਟੀ-ਸ਼ਰਟਾਂ ਲਿਆਓ, ਕਿਉਂਕਿ ਜਦੋਂ ਥੱਲੇ ਟਰੈਕ ਸ਼ੁਰੂ ਕਰੋਗੇ ਨਾ ਉਦੋਂ ਤੁਹਾਨੂੰ ਜ਼ਿਆਦਾ ਗਰਮੀ ਲੱਗੂਗੀ।
ਇੱਕ ਕੋਟ ਹੀ ਲਿਆਂਦਾ ਬਸ,
ਇੱਕ ਕੋਟ ਹੀ, ਹਾਂ ਮੈਂ ਵੀ ਹੁੱਡੀ ਇੱਕ ਲੈ ਗਿਆ, ਨਹੀਂ ਪਤਾ ਠੰਡ 'ਚ ਮਰ ਜੇ।
ਕਿਉਂਕਿ ਠੰਡ ਉੱਪਰ ਜਾ ਕੇ ਬਹੁਤ ਨਜਾਇਜ਼ ਹੋ ਜਾਣੀ ਹੈ, ਫੁੱਲ ਹੀ ਗਰਮੀ ਹੈ।
ਹਾਂ ਥੱਲੇ ਥੱਲੇ ਬਸ ਉਨੇ ਕੇ ਟਾਈਮ ਤੇ ਉੱਥੇ ਹੀ ਆ। ਲੈ ਵੀ ਟ੍ਰੇਨ ਨੇ ਤਾਂ ਪਹੁੰਚਣਾ ਸੀ ਡੇਢ ਵਜੇ ਹਰਿਦੁਆਰ ਤੇ ਤਿੰਨ ਵੱਜ ਕੇ ਅਠਾਰਾਂ ਮਿੰਟ ਤੇ ਲਾਇਆ, ਇੱਕ ਘੰਟਾ ਛਿਆਲੀ ਛੁਲੀ ਮਿੰਟ ਲੇਟ ਆ, ਹਰਿਦੁਆਰ ਪਹੁੰਚ ਗਿਆ। ਤੇ ਅਸੀਂ ਤਾਂ ਜਾਣਾ ਰਿਸ਼ੀਕੇਸ਼, ਜੇ ਕਿਸੇ ਨੇ ਆਉਣਾ ਤਾਂ ਰਿਸ਼ੀਕੇਸ਼ ਆ ਜਾ ਬਾਈ।
ਆਵੇ ਸਿੰਘ ਠੰਡੋ।
ਰਿਸ਼ੀਕੇਸ਼ ਦੀ ਸਿੱਧੀ ਟ੍ਰੇਨ ਕਰਾਇਓ ਹੁਣ, ਇਹ ਸਾਰੀ ਦਿੰਨਾ ਮੈਂ ਜਾਣਕਾਰੀ ਅੱਗੇ ਜਾ ਕੇ। ਇਹ ਜੀ ਹਰਿਦੁਆਰ। ਲੈ ਵੀ ਦਸ ਘੰਟਿਆਂ ਦੇ ਬਾਅਦ ਸਫ਼ਰ ਤੋਂ ਬਾਅਦ ਅਸੀਂ ਪਹੁੰਚੇ ਹਾਂ ਜੀ ਰਿਸ਼ੀਕੇਸ਼।
ਫਸਟ ਕਲਿੱਪ ਲੈ ਲਈ।
ਤੇ ਪਹਿਲਾਂ ਜਾ ਕੇ ਕਰਾਉਣੇ ਆ ਰਜਿਸਟ੍ਰੇਸ਼ਨ, ਆਨਲਾਈਨ ਵੀ ਹੋ ਜਾਂਦੀ ਆ ਹੇਮਕੁੰਟ ਸਾਹਿਬ ਨੂੰ ਤੇ ਜਾਣਾ ਤਾਂ। ਤੇ ਇੱਥੇ ਆ ਕੇ ਟ੍ਰੇਨ the and ਹੁੰਦਾ ਹੈਗਾ। ਤੇ ਤੁਸੀਂ ਬਠਿੰਡੇ ਤੋਂ ਆਉਣਾ ਜਾਂ ਪਟਿਆਲੇ ਤੋਂ ਆਉਣਾ, ਬਰਨਾਲੇ ਤੋਂ ਆਉਣਾ, ਤਾਂ ਤੁਸੀਂ ਇੱਥੋਂ ਦੀ ਟ੍ਰੇਨ ਦੀ ਬੁਕਿੰਗ ਕਰਾ ਲਓ ਰਿਸ਼ੀਕੇਸ਼ ਦੀ ਸਿੱਧੀ।
Auto auto rickshaw.
ਲੈ ਵੀ ਇੱਥੋਂ ਆਪਾਂ ਆਟੋ ਲੈ ਕੇ ਹੁਣ ਜਾਣਾ ਹੈਗਾ ਗੁਰਦੁਆਰਾ ਸਾਹਿਬ, ਤੇ ਆਪਾਂ ਰਜਿਸਟ੍ਰੇਸ਼ਨ ਕਰਵਾਉਣੀ ਆ ਕੱਲ ਵਾਸਤੇ, ਤੇ ਕੱਲ ਨੂੰ ਸਵੇਰੇ ਜਲਦੀ ਨਿਕਲ ਜਾਣਾ। ਮੈਨੂੰ ਲੱਗਦਾ ਵੀ ਰੈਸਟ ਕਰ ਕਰਕੇ ਜਾਓਗੇ ਤਾਂ ਵਧੀਆ, ਨਹੀਂ ਇੱਕਦਮ ਆਪਾਂ ਜੇ ਲੰਮਾ ਹੀ ਸਫ਼ਰ ਕਰਾਂਗੇ ਤਾਂ ਨਹੀਂ ਪਹੁੰਚਿਆ ਜਾਣਾ। ਆਹ ਦਰਖਤ ਦੇਖੋ ਨਾ, ਬੋਹੜ ਬਰੋਟਾ, ਬਰੋਟਾ ਹੀ ਕਹਿ ਦਿੰਦੇ ਨੇ ਬੋਹੜ ਨੂੰ ਵੀ, ਕਹਿ ਨਹੀਂ ਸਕਦੇ।
ਬਈ ਮੈਂ ਕੁਝ ਕਹਿ ਨਹੀਂ ਸਕਦਾ, ਗਲਤ ਬਿਆਨ ਅਸੀਂ ਦੇਣਾ ਗਲਤ ਆ।
ਹਾਂ ਬਾਈ ਇਹ ਦੱਸ ਦਿਓ ਹਨਾ।
ਲੋਕਾਂ ਤੋਂ ਹੀ ਪੁੱਛ ਲਾ।
ਇਧਰੋਂ ਆਟੋ ਲੈ ਲਾਂਗੇ ਤੇ ਬਾਕੀ ਐ ਹੁੰਦਾ ਵੀ ਹਨਾ ਅੱਜ ਅਸੀਂ ਇੱਥੇ ਰਿਸ਼ੀਕੇਸ਼ ਰੁਕ ਜਾਂਗੇ ਤੇ ਸਵੇਰੇ ਜਲਦੀ ਜਿੰਨਾ ਹੋ ਸਕੇ ਜਲਦੀ ਨਿਕਲ ਜਿਓ ਹਨਾ।
ਬਾਈ ਯਾਰ ਉਹ ਵੱਖਰਾ ਜਿਹਾ ਲੱਗ ਰਿਹਾ ਵੀ ਜਿਵੇਂ ਸ਼ਿਮਲੇ ਸ਼ਿਮਲੇ ਤਾਂ ਬਹੁਤ ਤਰੇ ਜਾਂਦੇ ਆ, ਉਹਦੇ ਨਾਲੋਂ ਵੱਖਰਾ ਜਿਹਾ ਲੱਗ ਰਿਹਾ, ਅਲੱਗ।
ਹਾਂ ਉਹ ਹਾਂ ਹਾਂ ਪਹਾੜ ਦੇ ਵੱਖਰਾ ਜਿਹਾ ਅਲੱਗ ਜਿਹਾ ਹੀ ਆ ਇੱਥੇ, ਪਹਾੜ ਵੀ ਅਲੱਗ ਜਿਹੀ ਆ ਬਾਈ ਹਿਮਾਚਲ ਵਾਲੇ ਤੇ।
ਰਿਸ਼ੀਕੇਸ਼ ਹੈ ਨਾ ਜਿਹੜਾ, ਇੱਕ ਤਾਂ ਪਲੇਨ ਤੇ ਬਣਿਆ ਹੋਇਆ।
ਹੂੰ ਹਾਂ ਪਲੇਨ ਤੇ ਆ। ਸੋ ਚਲੋ ਆਟੋ ਲੈ ਕੇ ਆਪਾਂ ਪਹੁੰਚਦੇ ਆ, ਫਿਰ ਸਾਰੀ ਜਾਣਕਾਰੀ ਦਿੰਦੇ ਆ।
ਆਪਾਂ ਨਹੀਂ ਤੁਰੇ ਚੱਲੀਏ ਥੋੜਾ ਥੋੜਾ ਜਿਹਾ,
ਆਨਲਾਈਨ ਵੀ ਆ ਰਜਿਸਟ੍ਰੇਸ਼ਨ। ਹਾਂ ਤੁਰ ਲਗੇ ਯਾਰ ਹਨਾ, ਹਾਂ ਆਟੋ ਹੀ ਆਟੋ ਬਾਈ, ਜਿੰਨੇ ਮਰਜ਼ੀ ਲੈ ਲਿਓ।
ਕੁਛ ਨਹੀਂ ਹੁੰਦਾ। ਆਪਾਂ ਤੁਰ ਕੇ ਤੇ ਪੀਨੇ ਚਾਹ ਪਹਿਲਾਂ, ਫਿਰ ਤੁਹਾਨੂੰ ਉੱਥੇ ਦੀ ਬਣਾਉਣੇ।
ਹੂੰ ਚਾਹ ਪੀਣੀ ਆ ਲਖਵਿੰਦਰ ਨੂੰ ਲੱਗਦੀ ਹੈ ਚਾਹ ਦੀ ਤੋੜ, ਚਾਹ ਪੀਣੀ ਆ ਤੇ ਬਾਕੀ ਇਹਦਾ ਜ਼ੋਰ ਪਰਖਿਆ ਜਾਣਾ ਇਹਨੂੰ। ਮੈਂ ਕਿਹਾ ਖਾਣਾ ਪੀਣਾ ਪਰੌਂਠੇ ਪਰੂਠੇ ਖਾ ਲਾ ਬਾਕੀ।
ਹੁਣ ਤੜਕੇ ਜਾਣਾ ਨਹੀਂ ਹੁਣ ਤੇਰੇ ਚੋਬਰ ਦਾ।
ਹਾਂ ਠੀਕ ਹੈ ਜੀ। ਲਓ ਵੀ ਸੰਗਤ ਬਹੁਤ ਪਹੁੰਚੀ ਹੈ ਨਾ।
ਭੀੜ ਬਹੁਤ ਹੁੰਦੀ ਹੈ, ਬਹੁਤ ਜ਼ਿਆਦਾ ਭੀੜ ਹੁੰਦੀ ਆ, ਭੀੜ ਹਾਂ ਔਖਾ ਹੁੰਦਾ ਬੰਦਾ।
ਦੇਖੋ ਰਜਿਸਟ੍ਰੇਸ਼ਨ ਕਿੱਥੋਂ ਕਰਵਾਉਣੀ ਉਹ ਵੀ ਦੱਸ ਦਿੰਨੇ ਆ, ਤੇ ਆਨਲਾਈਨ ਵੀ ਕਰਵਾ ਸਕਦੇ ਹੋ ਤੁਸੀਂ। ਇਹ ਨਹੀਂ ਗੋਲ ਗੱਪਿਆਂ ਵਾਲਾ ਵੀਰੇ ਇਹ।
ਚਾਹ ਵੀ ਭਰਾਵਾ ਪੀਸ ਕਿਆ ਮਤਲਬ ਬਰਬਾਦ ਕਰਨੇ। ਕਿਹੜਾ ਸਿਆਣਾ ਬੰਦਾ ਤੁਹਾਡੇ ਚੋਂ ਹੁਆ
ਲੈ ਵੀ ਬੇਲ ਵਾਲਾ ਜੂਸ ਪੀ ਕੇ ਪੀਨੇ ਆ। ਕਿੰਨੇ ਦਾ ਇਹ
ਦੇਖਣ ਨੂੰ ਅੰਬਾਂ ਦਾ ਲੱਗਦਾ ਨਾ, ਅੰਬਾਂ ਦਾ ਲੱਗਦਾ ਦੇਖਣ ਨੂੰ।
ਹੈ? ਕਿੰਨੇ ਦਾ ਕੱਪ ਆ ਇਹ?
दो दो चार दो छह एक सौ बीस हो गए भाई।
ਕਿੰਨੇ ਦਾ ਇੱਕ? ਵੀਹਾਂ ਦਾ।
ਇੱਕ ਜਣਾ ਹੋਰ ਟੈਸਟ ਕਰ ਲਓ, ਵੈਸੇ ਵਧੀਆ, ਬਹੁਤ ਵਧੀਆ ਲੱਗ ਰਿਹਾ ਮੈਨੂੰ।
ਦੇਖੋ ਜੀ ਇੱਥੋਂ ਦੀ ਕਈ ਪਾਣੀ ਲੰਘਦਾ ਜਦੋਂ ਮੀਂਹ ਬਰਸਾਤ ਆਉਂਦੀ ਆ, ਹੜ੍ਹ ਆਉਂਦੇ ਆ। ਤੇ ਹੁਣ ਦੇਖੋ ਗੱਡੀਆਂ ਹਨਾ ਖੜੀਆਂ ਸਾਰੀਆਂ, ਤੇ ਇੱਧਰਲੀ ਸਾਈਡ ਵੀ ਪੱਥਰ ਹੀ ਪੱਥਰ ਪਿਆ, ਪੱਥਰ ਹੀ ਪੱਥਰ। ਤੇ ਅਸੀਂ ਵੀ ਪੈਦਲ ਹੀ ਜਾ ਰਹੇ ਹਾਂ ਬਾਈ ਤੁਰ ਕੇ, ਤੇ ਜੇ ਚਾਹੋ ਤਾਂ ਹਨਾ ਜਿਹਤੋਂ ਨਹੀਂ ਤੁਰਿਆ ਜਾਂਦਾ ਉਹ ਆਟੋ ਵੀ ਕਰਵਾ ਸਕਦਾ। ਹਾਂਜੀ ਤੇ ਇਹ ਹੈ ਜੀ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ, ਤੇ ਇੱਥੇ ਆਪਣੀ ਰਜਿਸਟ੍ਰੇਸ਼ਨ ਹੋਣੀ ਆ, ਇੱਥੇ ਆਪਣੀ ਜਿਹੜੀ ਸੰਗਤ ਆ ਰੁਕਦੀ ਆ ਆ ਕੇ ਤੇ ਅੱਗੇ ਚਾਲੇ ਪਾਉਂਦੀ ਆ ਨਾ। ਤੇ ਸਵੇਰੇ ਜਿੰਨਾ ਹੋ ਸਕੇ ਜਲਦੀ ਨਿਕਲ ਜਾਓ। ਤੇ ਅੱਜ ਤੁਹਾਨੂੰ ਦਿਖਾਉਣੇ ਆ ਰਜਿਸਟ੍ਰੇਸ਼ਨ ਕਿੱਥੇ ਹੁੰਦੀ ਆ ਤੇ ਰਹਿਣ ਸਹਿਣ ਹਨਾ ਸਾਰਾ ਆਪਾਂ ਇੱਥੇ ਜਿਹੜਾ ਕਮਰੇ ਬਣੇ ਹੋਏ ਗੁਰਦੁਆਰਾ ਸਾਹਿਬ ਦੇ ਵਧੀਆ ਮਿਲ ਜਾਂਦੇ ਆ। ਸੰਗਤ ਬਈ ਬਹੁਤ ਆਈ ਆ ਦੂਰੋਂ ਦੂਰੋਂ ਹਨਾ ਚੱਲ ਕੇ, ਤੇ ਜਿਨ੍ਹਾਂ ਨੇ ਅੱਗੇ ਸਵੇਰੇ ਸ੍ਰੀ ਹੇਮਕੁੰਟ ਸਾਹਿਬ ਨੂੰ ਰਵਾਨਾ ਹੋਣਾ, ਯਾਤਰਾ ਸ਼ੁਰੂ ਕਰਨੀ ਆ। ਤੇ ਉਹ ਸਾਹਮਣੇ ਲਾਈਨ ਲੱਗੀ ਹੋਈ ਆ ਰਜਿਸਟ੍ਰੇਸ਼ਨ ਵਾਸਤੇ, ਰਿਹਾਇਸ਼ੀ ਪ੍ਰਵੇਸ਼ ਕਮਰੇ ਲੈਣੇ ਆ ਉੱਥੋਂ ਵੀ ਲੈ ਸਕਦੇ ਆ, ਸਾਰਾ ਤੁਹਾਨੂੰ ਦਿਖਾਉਣੇ ਆ। ਹੈਂ
ਗਾਂ ਨਹੀਂ ਜਾਣ ਦੇਣਾ
ਬਰਾੜ ਕਹਿੰਦਾ ਅਸੀਂ ਤਾਂ ਕਰਾਈ ਨਹੀਂ ਸੀਗਾ, ਅਸੀਂ ਲੰਘ ਗਏ।
ਪਤਾ ਨਹੀਂ ਕਿਵੇਂ ਲੰਘ
ਬਈ ਗੁਰਦੁਆਰੇ ਸਾਈਡ ਨਾਲ ਹੀ ਇੱਥੇ ਰਜਿਸਟ੍ਰੇਸ਼ਨ ਹੁੰਦੀ ਹੈ, ਤੇ ਮਤਲਬ ਰਜਿਸਟ੍ਰੇਸ਼ਨ ਅੱਜ ਇੰਨੀ ਭੀੜ ਹੋਣ ਕਾਰਨ ਕਾਰਨ ਇਹ ਆ ਵੀ ਆਪਾਂ ਆਨਲਾਈਨ ਕਰਾਉਣੇ ਨੇ, ਹੁਣ ਤੇ ਓ ਟੀ ਪੀ ਨਹੀਂ ਆ ਰਿਹਾ। ਤੇ ਜਿਹੜੇ ਭਰਾ ਆਉਣਗੇ ਹਨਾ ਪਹਿਲਾਂ ਕਰਵਾ ਲਿਓ ਆਪਦੀ ਰਜਿਸਟ੍ਰੇਸ਼ਨ ਚਾਰ ਧਾਮ ਯਾਤਰਾ ਤੇ ਜਾ ਕੇ ਸਾਈਟ ਤੇ। ਓਹੋ ਵੈਸੇ ਯਾਰ ਹਨਾ ਸਬਰ ਸੰਤੋਖ ਚਾਹੀਦਾ, ਪਰ ਆਪਣੇ ਬਈ ਇੱਕ ਚੀਜ਼ ਤਾਂ ਹੈਗੀ ਆ, ਹਰੇਕ ਨੂੰ ਕਾਹਲੀ ਆ ਵੀ ਛੇਤੀ ਛੇਤੀ ਰਜਿਸਟ੍ਰੇਸ਼ਨ ਕਰਵਾ। ਹਾਂ ਬਸ ਸਾਨੂੰ ਵੀ ਦੋ ਢਾਈ ਘੰਟੇ ਹੋ ਗਏ ਲੱਗਣ ਲਾਈਨ 'ਚ, ਤੇ ਆਪਦਾ ਤੁਸੀਂ ਪਹਿਲਾਂ ਹੀ ਕਰਵਾ ਲਿਓ।
ਢਾਈ ਘੰਟਾ ਬਾਅਦ ਸਾਡਾ ਕਾਰਡ ਬਣਿਆ ਤੇ ਢਾਈ ਘੰਟਿਆਂ ਬਾਅਦ ਦੇਖੋ ਇੱਥੇ ਕੀ ਹਾਲ ਆ ਨਾ, ਧੱਕਮ ਧੱਕੀ ਹੋ ਕੇ। ਤੇ ਲਾਈਨ ਤੁਹਾਨੂੰ ਦਿਖਾਵਾਂ, ਉਹ ਸਾਰਾ ਨਾਲ ਭਰਿਆ ਹੋਇਆ ਇੱਧਰ ਦੇਖੋ ਤੇ ਇੱਧਰ ਦੇਖੋ, ਇੰਨਾ ਕੁ ਜ਼ਿਆਦਾ ਰਸ਼ ਆ ਬਾਈ। ਤੇ ਆਨਲਾਈਨ ਵੀ ਸਾਈਟ ਆ ਜਿਹੜੀ ਕੰਮ ਨਹੀਂ ਕਰਦੀਗੀ, ਮਤਲਬ O T P ਨਹੀਂ ਆ ਰਿਹਾ ਉਹਦੇ ਤੇ ਜੇ ਆਪਾਂ ਰਜਿਸਟ੍ਰੇਸ਼ਨ ਕਰਦੇ ਆ। ਤੇ ਜੇ ਕੈਫੇ ਕੂਫੇ ਤੇ ਨਾ ਟਰਾਈ ਕਰ ਲਿਓ, ਜੇ ਕਿਸੇ ਨੇ ਮਤਲਬ ਹਫ਼ਤੇ ਬਾਅਦ ਆਉਣਾ ਜਾਂ ਵੀ ਟਰਾਈ ਕਰਦੇ ਰਹੋ ਵੀ ਆਨਲਾਈਨ ਆਪਣਾ ਬਣ ਜੇ, ਨਹੀਂ ਤਾਂ ਆਹ ਹੀ ਹਾਲ ਹੋਊਗਾ। ਢਾਈ ਘੰਟਾ ਬਾਅਦ ਸਾਡਾ ਮਤਲਬ ਕਾਰਡ ਜਿਹਾ ਬਣਿਆ। ਹਾਂਜੀ, ਤੇ ਇੱਧਰ ਆ ਗਏ ਲੰਗਰ ਹਾਲ ਤੇ ਲੰਗਰ ਵੀ ਛਕਦੇ ਆਪਾਂ। ਬਾਕੀ ਸਾਹਮਣੇ ਹਨਾ ਇੱਧਰ ਨਿਵਾਸ ਸਥਾਨ ਬਣੇ ਹੋਏ ਆ।